ਕੋਟ ਖਾਲਸਾ ਸਿੰਘ ਸਭਾ ਗੁਰਦੁਆਰਾ ਦੇ ਸਾਹਮਣੇ ਕੂੜੇ ਕਰਕਟ ਦਾ ਬਣਿਆ ਡੰਪ ਆਉਣ ਜਾਣ ਵਾਲੇ ਸ਼ਰਧਾਲੂਆਂ ਤੇ ਲੋਕਾਂ ਲਈ ਵੱਡੇ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ, ਜਿਸ ਨਾਲ ਲੋਕ ਬਦਬੂ ਕਾਰਨ ਪ੍ਰਸ਼ਾਸਨ ਨੂੰ ਕੋਸਦੇ ਰਹਿੰਦੇ ਹਨ, ਕਿਉਂਕਿ ਇੱਕ ਧਾਰਮਿਕ ਜਗ੍ਹਾ ਦੇ ਅੱਗੇ ਲੱਗਾ ਕੂੜੇ ਦਾ ਢੇਰ ਤੇ ਉੱਪਰੋਂ ਉਸ ਨੂੰ ਲੋਕਾਂ ਵੱਲੋਂ ਲਗਾਈ ਜਾਂਦੀ ਅੱਗ ਦੇ ਧੂਏ ਨਾਲ ਇਲਾਕੇ ਵਿੱਚ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ ਹੈ। ਲੋਕਾਂ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਇਲਾਕੇ ਦੇ ਵਿਧਾਇਕ, ਕੌਂਸਲਰ ਅਤੇ ਪ੍ਰਸ਼ਾਸਨ ਅੱਗੇ ਫਰਿਆਦ ਕੀਤੀ ਹੈ, ਪਰ ਉਹਨਾਂ ਦੀ ਕਦੇ ਵੀ ਕੋਈ ਸੁਣਵਾਈ ਨਹੀਂ ਹੋਈ। ਲੋਕਾਂ ਨੇ ਕਿਹਾ ਕਿ ਜੇਕਰ ਇਸ ਮਾਮਲੇ ਦਾ ਹੱਲ ਨਾ ਕੱਢਿਆ ਗਿਆ ਤਾਂ ਉਹ ਧਰਨਾ ਲਗਾਉਣ ਲਈ ਮਜਬੂਰ ਹੋਣਗੇ।
ਮੇਰਾ ਨਾਮ ਰਾਜਵੀਰ ਸਿੰਘ ਆ, ਮੈਂ ਕੋਟ ਖਾਲਸਾ ਦਾ ਨਿਵਾਸੀ ਹਾਂ ਜੀ। ਕੋਟ ਖਾਲਸਾ ਜਿੱਥੋਂ ਸ਼ੁਰੂ ਹੁੰਦਾ ਹੈ, ਫਾਟਕ ਦੇ ਨਾਲ ਹੀ ਗੁਰਦੁਆਰਾ ਸਾਹਿਬ ਸਿੰਘ ਸਭਾ ਸਾਹਿਬ ਦੇ ਸਾਹਮਣੇ ਇੱਥੇ ਕੂੜੇ ਦਾ ਬਹੁਤ ਵੱਡਾ ਢੇਰ ਲੱਗਾ, ਜੋ ਕਿ ਡੈਂਪ ਹੀ ਬਣਦਾ ਜਾ ਰਿਹਾ ਹੈ। ਇਸ ਬਾਰੇ ਸਰਕਾਰ ਨੂੰ ਕਈ ਵਾਰੀ ਆਪਾਂ ਨੋਟਿਸ ਵੀ ਦਿੱਤੇ ਆ। ਜੋ ਐਮ ਸੇਵਾ ਐਪ ਜੋ ਸਰਕਾਰ ਦੀ ਬਣਾਈ ਹੋਈ ਹੈ, ਉਸ 'ਤੇ ਵੀ ਕਾਫੀ ਵਾਰ ਇਹ 'ਤੇ ਨੋਟਿਸ ਪਾਇਆ ਗਿਆ ਹੈ, ਪਰ ਸਰਕਾਰ ਦਾ ਇਸ ਬਾਰੇ ਕੋਈ ਐਕਸ਼ਨ ਨਹੀਂ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਸ ਨੂੰ ਜਲਦ ਤੋਂ ਜਲਦ ਕਲੀਅਰ ਕਰਵਾਇਆ ਜਾਵੇ, ਤਾਂ ਜੋ ਇੱਥੇ ਫੈਲ ਰਹੀਆਂ ਬਿਮਾਰੀਆਂ, ਮੱਛਰ ਬਹੁਤ ਜ਼ਿਆਦਾ ਹੋ ਰਿਹਾ ਹੈ, ਇਹਨੂੰ ਛੇਤੀ ਤੋਂ ਛੇਤੀ ਨਿਪਟਾਰਾ ਕਰਾਇਆ ਜਾਵੇ।
ਸਰਕਾਰ ਕੋ ਮੰਗ ਹੈ ਕਿ ਗੰਦਗੀ ਦਾ ਢੇਰ ਚੁੱਕਿਆ ਜਾਵੇ। ਜਿਹੜਾ ਕੰਮ ਕਰਨ ਵਾਲਾ ਇਹ ਕਰਦੇ ਨਹੀਂ ਹੈ, ਜਿਹੜਾ ਨਹੀਂ ਕਰਨ ਵਾਲਾ ਉਹ ਕਰਤਾ। ਸੜਕਾਂ ਪੁੱਟਤੀਆਂ ਨੇ, ਗੰਦਗੀ ਪਾਤੀ ਹੈ, ਉੱਥੇ ਪਾਣੀ ਖਲੋਂਦਾ, ਲੋਕੀ ਡਿੱਗਦੇ ਨੇ। ਇਹਦਾ ਕੋਈ ਮਸਲਾ ਹੱਲ ਨਹੀਂ ਕੀਤਾ ਤੇ ਉਹ ਨਵਾਂ ਪੁਆੜਾ ਪਾਤਾ ਇਹਨਾਂ ਨੇ ਕਾਰਪੋਰੇਸ਼ਨ ਨੇ। ਇਹਦਾ ਮਸਲਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਏ, ਨਹੀਂ ਤੇ ਇੱਥੇ ਧਰਨੇਬਾਜ਼ੀ ਲੱਗੇਗੀ, ਸਾਰੇ ਫਾਟਕ ਤੇ ਰੋਕਿਆ ਜਾਏਗਾ ਲੋਕਾਂ ਨੂੰ। ਇਹ ਕੰਮ ਜ਼ਰੂਰੀ ਹੋਣਾ ਚਾਹੀਦਾ ਜੀ। ਅਸੀਂ ਸਾਰੇ ਕੌਂਸਲਰਾਂ ਨੂੰ ਕਹਿ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਕਹਿ ਚੁੱਕੇ ਹਾਂ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਇਹਦੇ ਜਲਦੀ ਤੋਂ ਜਲਦੀ ਕੰਮ ਕੀਤਾ ਜਾਏ, ਨਹੀਂ ਤੇ ਕੱਲ੍ਹ ਤੋਂ ਇੱਥੇ ਧਰਨਾ ਲਵਾ ਦਿੱਤਾ ਜਾਏਗਾ।